Hello students, this is Gurpreet. Welcome to my YouTube channel D Studies. ਅੱਜ ਦਾ ਆਪਣਾ ਵੀਡੀਓ ਰਹਿਣ ਵਾਲਾ ਹੈ, ਜਿਨ੍ਹਾਂ ਬੱਚਿਆਂ ਨੂੰ ਮੈਰੀਟੋਰੀਅਸ ਸਕੂਲਾਂ ਵਿੱਚ ਸੀਟਾਂ ਅਲਾਟ ਕੀਤੀਆਂ ਗਈਆਂ ਹਨ, ਪਰ ਉਹਨਾਂ ਵਿੱਚੋਂ ਕੁਝ ਵਿਦਿਆਰਥੀਆਂ ਨੇ ਅਜੇ ਤੱਕ ਆਪਣੇ ਆਪਣੇ ਸਕੂਲਾਂ ਵਿੱਚ ਜੋ ਕਿ ਰਿਪੋਰਟ ਨਹੀਂ ਕੀਤੀ ਹੈ, ਤਾਂ ਉਸ ਦੇ ਰਿਗਾਰਡਿੰਗ ਆਪਣਾ ਅੱਜ ਦਾ ਵੀਡੀਓ ਜੋ ਕਿ ਰਹਿਣ ਵਾਲਾ ਹੈ। ਇਸ ਦੇ ਰਿਗਾਰਡਿੰਗ ਜੋ ਕਿ ਮੈਰੀਟੋਰੀਅਸ ਸੁਸਾਇਟੀ ਹੈਗੀ, ਉਸਨੇ ਇੱਕ ਆਫੀਸ਼ੀਅਲ ਜੋ ਕਿ ਲੈਟਰ ਹੈਗਾ ਉਹ ਜਾਰੀ ਕੀਤਾ ਹੈ। ਤਾਂ ਦੇਖਦੇ ਹਾਂ ਕਿ ਇਸ ਆਫੀਸ਼ੀਅਲ ਲੈਟਰ ਦੇ ਵਿੱਚ ਕੀ ਕਿਹਾ ਗਿਆ ਹੈ। ਤਾਂ ਇਹ ਜੋ ਕਿ ਆਫੀਸ਼ੀਅਲ ਲੈਟਰ ਹੈਗਾ, ਇਹ Society for Promotion of Quality Education for Poor and Meritorious Students of Punjab ਦੇ ਲਈ ਹੈ, ਜੋ ਕਿ ਮੈਰੀਟੋਰੀਅਸ ਸੁਸਾਇਟੀ ਨੇ ਜੋ ਕਿ ਜਾਰੀ ਕੀਤਾ ਹੈ। ਇਹ 21/5/2024 ਨੂੰ ਜੋ ਕਿ ਜਾਰੀ ਕੀਤਾ ਗਿਆ ਹੈ। ਤਾਂ ਦੇਖਦੇ ਹਾਂ ਇਸ ਵਿੱਚ ਕੀ ਦੱਸਿਆ ਗਿਆ ਹੈ। ਮੈਰੀਟੋਰੀਅਸ ਸੁਸਾਇਟੀ ਵੱਲੋਂ ਮੈਰੀਟੋਰੀਅਸ ਸਕੂਲਾਂ ਲਈ ਦਾਖਲੇ ਹਿੱਤ ਮਿਤੀ 9/5/2024 ਤੋਂ 13/5/2024 ਅਤੇ 16/5/2024 ਅਤੇ 17/5/2024 ਨੂੰ ਕਾਉਂਸਲਿੰਗ ਕਰਵਾਈ ਗਈ ਸੀ। ਇਸ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੂੰ ਕਾਉਂਸਲਿੰਗ ਦੌਰਾਨ ਵੱਖ-ਵੱਖ ਮੈਰੀਟੋਰੀਅਸ ਸਕੂਲਾਂ ਵਿੱਚ ਸੀਟਾਂ ਅਲਾਟ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਕੁਝ ਵਿਦਿਆਰਥੀਆਂ ਨੇ ਅਜੇ ਤੱਕ ਅਲਾਟ ਹੋਏ ਸਕੂਲਾਂ ਵਿੱਚ ਹਾਜ਼ਰੀ ਨਹੀਂ ਦਿੱਤੀ, ਅਜਿਹੇ ਵਿਦਿਆਰਥੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਮਿਤੀ 23/5/2024, ਯਾਨੀ ਕਿ ਵੀਰਵਾਰ ਨੂੰ ਸਵੇਰੇ 9 ਵਜੇ ਤੱਕ ਹਰ ਹਾਲਤ ਵਿੱਚ ਆਪਣੇ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਕਰਨਾ ਯਕੀਨੀ ਬਣਾਉਣ। ਜੇਕਰ ਉਹਨਾਂ ਵੱਲੋਂ ਮਿਤੀ 23/5/2024 ਦਿਨ ਵੀਰਵਾਰ ਨੂੰ ਅਲਾਟ ਕੀਤੇ ਸਕੂਲ ਵਿੱਚ ਰਿਪੋਰਟ ਨਹੀਂ ਕੀਤਾ ਜਾਂਦਾ ਹੈ, ਤਾਂ ਇਹ ਸਮਝ ਲਿਆ ਜਾਵੇਗਾ ਕਿ ਸੰਬੰਧਿਤ ਵਿਦਿਆਰਥੀ ਮੈਰੀਟੋਰੀਅਸ ਸਕੂਲ ਵਿੱਚ ਦਾਖਲਾ ਨਹੀਂ ਲੈਣਾ ਚਾਹੁੰਦਾ ਅਤੇ ਉਸ ਨੂੰ ਅਲਾਟ ਹੋਈ ਸੀਟ ਖਾਲੀ ਸਮਝ ਲਈ ਜਾਵੇਗੀ। ਇਸ ਸਥਿਤੀ ਵਿੱਚ ਮੈਰਿਟ ਲਿਸਟ ਵਿੱਚੋਂ ਅਗਲੇ ਉਮੀਦਵਾਰ ਨੂੰ ਦਾਖਲੇ ਹਿੱਤ ਵਿਚਾਰ ਲਿਆ ਜਾਵੇਗਾ। ਜਿਹੜੇ ਵਿਦਿਆਰਥੀ ਮਿਤੀ 23/5/2024 ਤੱਕ ਵੀ ਰਿਪੋਰਟ ਨਹੀਂ ਕਰਦੇ, ਅਜਿਹੇ ਵਿਦਿਆਰਥੀਆਂ ਦਾ ਮੈਰੀਟੋਰੀਅਸ ਸਕੂਲ ਵਿੱਚ ਦਾਖਲੇ ਲਈ ਕਲੇਮ ਖਤਮ ਹੋ ਜਾਵੇਗਾ ਅਤੇ ਉਸ ਨੂੰ ਭਵਿੱਖ ਵਿੱਚ ਕਦੇ ਵੀ ਇਸ ਸੀਟ ਲਈ ਦੁਬਾਰਾ ਨਹੀਂ ਵਿਚਾਰਿਆ ਜਾਵੇਗਾ। ਤਾਂ ਜੀ ਜੋ ਕਿ ਇਹ ਆਫੀਸ਼ੀਅਲ ਲੈਟਰ ਹੈ, ਇਸ ਵਿੱਚ 23/5/2024 ਜੋ ਕਿ ਲਾਸਟ ਡੇਟ ਦਿੱਤੀ ਗਈ ਹੈਗੀ। ਜੇਕਰ 23/5/24 ਤੱਕ ਵੀ ਕੋਈ ਵਿਦਿਆਰਥੀ ਆਪਣੇ ਸਕੂਲ ਵਿੱਚ ਰਿਪੋਰਟ ਨਹੀਂ ਕਰਦਾ ਏ, ਤਾਂ ਕਿ ਉਸ ਦਾ ਜੋ ਕਿ ਮੈਰੀਟੋਰੀਅਸ ਸਕੂਲ ਦਾ ਜੋ ਕਲੇਮ ਆ ਉਹ ਖਤਮ ਕਰ ਦਿੱਤਾ ਜਾਵੇਗਾ ਅਤੇ ਉਸ ਨੂੰ ਭਵਿੱਖ ਵਿੱਚ ਵੀ ਇਨ ਫਿਊਚਰ ਕਦੇ ਵੀ ਕੋਈ ਸੀਟ ਨਹੀਂ ਮਿਲੂਗੀ ਮੈਰੀਟੋਰੀਅਸ ਸਕੂਲ ਦੇ ਲਈ। ਤਾਂ ਇਸ ਤੋਂ ਪਹਿਲਾਂ ਕਿ ਤੁਹਾਡੇ ਨਾਲ ਅਜਿਹਾ ਹੋਵੇ, ਤਾਂ ਤੁਸੀਂ ਕੀ ਆ ਆਪਣੀ ਜੋ ਕਿ ਰਿਪੋਰਟ ਕਰੋ 23/5/2024 ਤੋਂ ਪਹਿਲਾਂ ਪਹਿਲਾਂ।
ਤਾਂ ਕਿ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਜੋ ਇਹ ਨੋਟ ਸੀਗਾ, ਜੋ ਲੈਟਰ ਸੀਗਾ, ਮੈਰੀਟੋਰੀਅਸ ਸੁਸਾਇਟੀ ਵੱਲੋਂ ਜਾਰੀ ਕੀਤਾ ਗਿਆ ਸੀਗਾ, ਤਾਂ ਇਸ ਜੋ ਕਿ 23/5/2024 ਡੇਟ ਆ, ਇਸ ਨੂੰ ਧਿਆਨ ਵਿੱਚ ਰੱਖੋ ਅਤੇ ਜਲਦੀ ਤੋਂ ਜਲਦੀ ਆਪਣੇ ਜੋ ਕਿ ਅਲਾਟ ਕੀਤੇ ਹੋਏ ਜੋ ਤੁਹਾਡੇ ਸਕੂਲ ਨੇ, ਉਹਨਾਂ ਵਿੱਚ ਤੁਸੀਂ ਰਿਪੋਰਟ ਕਰੋ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਮੇਰੀ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ, ਲਾਈਕ ਤੇ ਕਮੈਂਟ ਵੀ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਜੋ ਕਿ ਹਰ latest notification ਦੀ ਜਾਣਕਾਰੀ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.